ਸਾਰਾ ਹੀ ਬੂਟਿਆ ਮੰਡੀ ਦੇ ਦੁਆਲੇ ਪੰਜਾਬ ਕੀ, ਪੂਰਾ ਭਾਰਤ ਕੀ, ਵਰਲਡ ਘੁੰਮਦਾ। ਤੇ ਮੈਂ ਬੇਨਤੀ ਕਰ ਦੇਵਾਂ ਕਿ ਜਦੋਂ ਵੀ ਕਿਤੇ ਪਠਾਨਕੋਟ ਆਉਣਾ ਹੋਏ, ਉਹਦੇ ਜਿਹੜੇ ਟਾਈਮ ਫਿਕਸ ਹੁੰਦੇ ਨੇ, ਇੰਨੇ ਤੋਂ ਇੰਨੇ ਤੇ ਉਦੋਂ ਇੰਨੇ ਤੋਂ ਇੰਨਾ ਹੀ ਸਤਸੰਗ ਹੁੰਦਾ। ਸਾਡੇ ਗਰਮੀਆਂ 'ਚ ਨੌ ਤੋਂ ਦਸ ਤੇ ਸਰਦੀਆਂ 'ਚ ਦਸ ਤੋਂ ਗਿਆਰਾਂ ਸਤਸੰਗ ਹੁੰਦਾ। ਤੋ ਬਿਲਕੁਲ ਟਾਈਮ ਸਿਰ ਸਮਾਪਤੀ ਹੁੰਦੀ ਹੈ, ਕਿਉਂਕਿ ਕਈ ਕੰਮ ਕਈਆਂ ਨੇ ਸੋਚੇ ਹੁੰਦੇ ਨੇ। ਸੰਗਰਾਂਦ ਤੇ ਬਾਰਾਂ ਤੋਂ ਦੋ ਤੱਕ ਪ੍ਰੋਗਰਾਮ ਚੱਲਦਾ, ਤੋ ਦੋ ਵਜੇ ਸੰਗਰਾਂਤੀ ਨੂੰ ਸਮਾਪਤ ਹੁੰਦਾ। ਕੱਲ੍ਹ ਜਿਵੇਂ ਸੰਕਰਾਂਤੀ ਹੈ, ਤੋ ਕੱਲ੍ਹ ਤਕਰੀਬਨ ਕੋਈ ਅੱਠ ਤੋਂ ਦਸ ਹਜ਼ਾਰ ਸੰਗਤ ਹੋਏਗੀ। ਉਹ ਸਾਡਾ ਪ੍ਰੋਗਰਾਮ ਜਿਹੜਾ ਜਿਹੜੀ ਸਤਸੰਗ ਸਾਡੇ ਆ ਉੱਥੇ ਹੁੰਦਾ। ਤੇ ਜਿਹੜਾ ਐਤਵਾਰ ਦਾ ਸਤਸੰਗ ਸਾਡਾ ਤਪ ਸਥਾਨ ਜਿਹੜਾ ਉੱਥੇ ਹੋਇਆ ਕਰਦਾ ਸੀ, ਪਰ ਉੱਥੇ ਗੱਡੀਆਂ ਲਾਉਣ ਦਾ ਹੁਣ ਮੁਸ਼ਕਲ ਆ ਰਿਹਾ ਸੀ, ਕਿਉਂਕਿ ਲੋਕਾਂ ਕੋਲ ਆਮ ਹੀ ਗੱਡੀਆਂ ਹੋ ਗਈਆਂ। ਤੇ ਉਹਨੂੰ ਚੇਂਜ ਕਰਕੇ ਅਸੀਂ ਇਹ ਜਿਹੜਾ ਹਾਲ ਹੈ, ਵੈਸੇ ਮੈਡੀਟੇਸ਼ਨ ਹਾਲ ਸੀ, ਇਹਨੂੰ ਅਸੀਂ ਸਤਸੰਗ ਲਈ ਯੂਜ ਨਹੀਂ ਸੀ ਕਰਦੇ, ਕੇਵਲ ਤੇ ਕੇਵਲ ਇੱਥੇ ਧਿਆਨ ਸਾਧਨਾ ਦੇ ਲਈ ਹੀ ਵਰਤਿਆ ਜਾਂਦਾ ਸੀ। ਪਰ ਕੋਈ ਦੋ ਚਾਰ ਸਾਲ ਤੋਂ ਇਹਨੂੰ ਅਸੀਂ ਸਤਸੰਗ 'ਚ ਵੀ ਵਰਤਣਾ ਸ਼ੁਰੂ ਕਰ ਦਿੱਤਾ। ਤੁਸੀਂ ਬੂਟਾ ਮੰਡੀ ਤੋਂ ਆਏ ਹੋ, ਸਾਰੇ ਗੁਰੂ ਜੀ ਦੀ ਬਾਣੀ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਮੈਂ ਇੱਕ ਸ਼ਲੋਕ ਕਹਿ ਦੇਵਾਂਗਾ। ਗੁਰੂ ਜੀ ਦਾ ਇੱਕ ਸ਼ਲੋਕ ਹੈ, ਜੀਵਨ ਜੋਤ ਕੈਸੇ ਜਲੀ ਕੈਸੇ ਹੋਵੇ ਅਨੰਤ, ਰਵਿਦਾਸ ਮਨੁੱਖ ਨਾ ਜਾਣੀਐ ਜਾਣਤ ਹੈ ਭਗਵੰਤ। ਇਸ ਸ਼ਲੋਕ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਆਪਣੀ ਪਵਿੱਤਰ ਬਾਣੀ 'ਚ ਕਹਿੰਦੇ ਨੇ ਕਿ ਐ ਇਨਸਾਨ, ਜੋ ਤੇਰੀ ਜ਼ਿੰਦਗੀ ਹੈ ਤਿੰਨ ਪੰਨਿਆਂ ਦੀ ਡਾਇਰੀ ਹੈ। ਵੈਸੇ ਜੋ ਡਾਇਰੀਆਂ ਨੇ ਤਿੰਨ ਸੌ ਪੈਂਹਠ ਪੰਨਿਆਂ ਦੀ ਹੁੰਦੀ ਹੈ, ਇਹ ਮੇਰੇ ਪਾਸ ਵੀ ਪਈ ਹੈ, ਇਹ ਤਿੰਨ ਸੌ ਪੈਂਹਠ ਪੰਨਿਆਂ ਦੀ ਡਾਇਰੀ ਹੈ। ਪਰ ਗੁਰੂ ਜੀ ਕਹਿੰਦੇ ਨੇ ਤੇਰੇ ਜੀਵਨ ਦੀ ਡਾਇਰੀ ਕੇਵਲ ਤੇ ਕੇਵਲ ਤਿੰਨ ਪੰਨਿਆਂ ਦੀ ਹੈ। ਜੀਵਨ ਜੋਤ ਕੈਸੀ ਜਲੀ ਕੈਸੀ ਹੋਵੇ ਅਨੰਤ। ਤੇ ਮਜ਼ੇ ਵਾਲੀ ਗੱਲ ਇਹ ਹੈ ਕਿ ਇਹਦਾ ਪਹਿਲਾ ਪੰਨਾ ਵੀ ਪ੍ਰਭੂ ਨੇ ਲਿਖਿਆ ਤੇ ਲਾਸਟ ਪੰਨਾ ਵੀ ਪ੍ਰਭੂ ਨੇ ਲਿਖਿਆ। ਪਹਿਲਾ ਪੰਨਾ ਕੀ ਲਿਖਿਆ? ਜਨਮ, ਤੇਰਾ ਜਨਮ ਕਿੱਥੇ ਹੋਵੇਗਾ? ਗਰੀਬ ਘਰ ਹੋਵੇਗਾ, ਅਮੀਰ ਘਰ ਹੋਵੇਗਾ, ਇਹ ਪ੍ਰਭੂ ਨੇ ਲਿਖ ਦਿੱਤਾ।
ਪਿਛਲੇ ਦਿਨੀ ਇੱਕ ਸਿੰਗਰ ਸੀ ਬਾਵਾ ਬਾਵਾ, ਉਹਨੇ ਇੱਕ ਗੀਤ ਬੋਲਿਆ ਸੀ, ਜੇ ਮੈਂ ਮਾੜੇ ਘਰ ਜੰਮਿਆ ਤੇ ਮੇਰਾ ਕੀ ਕਸੂਰ ਆ। ਕਹਿੰਦਾ ਤੂੰ ਮੈਨੂੰ ਸੂਦਰ ਨੀਚ ਕਹਿ ਕੇ ਪੁਕਾਰਨਾ, ਜੇ ਮੈਂ ਮਾੜੇ ਘਰ ਜਨਮ ਲੈ ਲਿਆ ਤੇ ਮੇਰਾ ਇਹਦੇ ਚ ਕਸੂਰ ਕੀ ਹੈ, ਤੂੰ ਦੱਸ। ਇਹ ਮਾਲਕ ਨੇ ਜਿੱਥੇ ਜਨਮ ਦਿੱਤਾ ਲੈ ਲਿਆ। ਔਰ ਕੈਸੇ ਹੋਵੇ ਅਨੰਦ, ਮੌਤ ਕਿੱਥੇ ਕਦੋਂ ਤੇ ਕਿਸ ਤਰ੍ਹਾਂ ਹੋਣੀ ਹੈ ਇਹ ਵੀ ਮਾਲਕ ਜਾਣਦਾ। ਪਿਛਲੇ ਦਿਨੀ ਮੈਂ ਕੈਨੇਡਾ ਗਿਆ ਹੋਇਆ ਸਾਂ, ਤੋ ਉੱਥੇ ਇੱਕ ਡਾਕਟਰ ਨੰਗਲ ਜੀ ਨੇ, ਉਹਨਾਂ ਦੇ ਬੇਟੇ ਦਾ ਦੇਹਾਂਤ ਪਿਛਲੇ ਦਿਨੀ ਹੋ ਗਿਆ। ਮੈਂ ਉਹਨਾਂ ਨੂੰ ਪੁੱਛਿਆ ਕਿ ਕਿਸ ਤਰ੍ਹਾਂ? ਕਹਿੰਦਾ ਬਾਬਾ ਜੀ ਮੌਤ ਵੀ ਅਜੀਬ ਹੀ ਹੁੰਦੀ। ਬੇਟਾ ਕਹਿੰਦਾ ਡੈਡ ਲੇਕ ਆ ਉਹਨਾਂ ਦੇ ਘਰ ਦੇ ਲਾਗੇ ਛੋਟੀ ਜਿਹੀ ਪੌਂਡ ਜਿਹਾ ਬਣਿਆ ਹੋਇਆ, ਉੱਥੇ ਘੁੰਮਣ ਜਾਣਾ। ਅਸੀਂ ਬੱਚੇ ਤਿਆਰ ਕੀਤਾ, ਬਾਕੀ ਵੀ ਬੱਚੇ ਤਿਆਰ ਹੋਏ। ਮੈਂ ਵਾਸ਼ਰੂਮ ਚਲਾ ਗਿਆ। ਬੱਚਾ ਬਹੁਤ ਜ਼ਿਆਦਾ ਤੇਜ਼ ਨਹੀਂ ਸੀ, ਅੱਠ ਸਾਲ ਦਾ ਸੀ। ਕਹਿੰਦਾ ਐਨੇ ਪਤਾ ਨਹੀਂ ਕਦੋਂ ਨਿਕਲ ਗਿਆ। ਉਸ ਪੌਂਡ 'ਚ ਲੇਕ 'ਚ ਜਾਣ ਲਈ ਗੇਟ ਲੱਗਾ ਹੋਇਆ, ਬਿਨਾਂ ਪਾਸ ਤੋਂ ਕੋਈ ਜਾਣ ਨਹੀਂ ਦਿੰਦੇ, ਪਰ ਉਹ ਪਤਾ ਨਹੀਂ ਕਿਸ ਤਰ੍ਹਾਂ ਅੰਦਰ ਚਲਾ ਗਿਆ ਚਲਾ ਗਿਆ ਕਿਸ ਤਰ੍ਹਾਂ ਉਹ ਲੇਕ 'ਚ ਪੈ ਗਿਆ। ਅਸੀਂ ਪੁਲਿਸ ਨੂੰ ਕਿਹਾ ਕਿ ਇਸ ਤਰ੍ਹਾਂ ਸਾਡਾ ਬੇਟਾ ਸੈਂ ਕਿਡਨੈਪ ਕਰ ਲਿਆ ਕਿਸੇ। ਉਹਨਾਂ ਨੇ ਥੋੜੇ ਸਮੇਂ ਬਾਅਦ ਬੁਲਾ ਲਿਆ ਸਾਨੂੰ ਤੇ ਅਸੀਂ ਜਦੋਂ ਗਏ ਤੇ ਕਹਿੰਦੇ ਤੁਹਾਡਾ ਬੇਟਾ ਹੈ ਕੋਈ ਤੇ ਨਹੀਂ? ਕਹਿੰਦੇ ਹਾਂ। ਕਹਿੰਦਾ ਪਾ ਮੌਤ ਦਾ ਕਹਿੰਦਾ ਪਤਾ ਹੀ ਨਹੀਂ ਲੱਗਿਆ, ਮੌਤ ਕਿਸ ਤਰ੍ਹਾਂ ਉਹਨੂੰ ਉੱਥੇ ਟਾਈਮ ਸਿਰ ਲੈ ਗਈ। ਆਪੇ ਕਹਿ ਰਿਹਾ ਕਿ ਮੈਂ ਉੱਥੇ ਜਾਣਾ ਚਾਹੁੰਦਾ, ਚਲਾ ਗਿਆ ਵਿਚਾਰਾ। ਇਹ ਮੌਤ ਦਾ ਪਤਾ ਨਹੀਂ ਹੈ ਕਦੋਂ ਕਿੱਥੇ ਤੇ ਕਿਸ ਤਰ੍ਹਾਂ, ਇਹ ਵੀ ਮਾਲਕ ਨੇ ਲਿਖ ਦਿੱਤਾ। ਵਿਚਲਾ ਪੰਨਾ ਰਹਿ ਗਿਆ ਇਹਦਾ ਕਿਹੜਾ? ਜੀਵਨ ਸਾਡਾ। ਇਹ ਜੀਵਨ ਨੂੰ ਗੁਜ਼ਾਰਨਾ ਕਿਸ ਤਰ੍ਹਾਂ ਹੈ, ਇਹ ਤੁਹਾਡੇ ਆਪਣੇ ਹੱਥ ਦੇ। ਇਹ ਰੱਬ ਨੇ ਆਪਣੇ ਹੱਥ ਨਹੀਂ ਰੱਖਿਆ ਹੋਇਆ, ਇਹ ਤੁਹਾਡੇ ਹੱਥ ਦੇ ਦਿੱਤਾ। ਭਾਵੇਂ ਇਸ ਜੀਵਨ ਨੂੰ ਗੁਣ ਗਨਾਂਦੇ ਜੀ ਲਓ ਤੇ ਭਾਵੇਂ ਪੁੰਨ ਬਣਾਉਂਦੇ ਜੀ ਲਓ, ਇਹ ਤੁਹਾਡੇ ਹੱਥ ਹੈ। ਭਾਵੇਂ ਇਸ ਜੀਵਨ ਨੂੰ ਸਵਰਗ ਬਣਾ ਲਓ ਤੇ ਭਾਵੇਂ ਨਰਕ ਬਣਾ ਲਓ, ਇਹ ਤੁਹਾਡੇ ਆਪਣੇ ਹੱਥ ਹੈ। ਇਹ ਜੀਵਨ ਨੂੰ ਚ ਭਾਵੇਂ ਤੁਸੀਂ ਸੁਖੀ ਰਾਮ ਬਣ ਜਾਓ ਤੇ ਭਾਵੇਂ ਦੁਖੀ ਰਾਮ ਬਣ ਜਾਓ, ਇਹ ਤੁਹਾਡੇ ਆਪਣੇ ਹੱਥ। ਗੁਰੂ ਜੀ ਨੇ ਸਾਨੂੰ ਸੁਖੀ ਰਾਮ ਬਣਨ ਦਾ ਤਰੀਕਾ ਦੱਸਿਆ, ਜੀਵਨ ਨੂੰ ਸਵਰਗ ਬਣਾਉਣ ਦਾ ਤਰੀਕਾ ਦੱਸਿਆ।
ਕੀ ਸਭ ਤੋਂ ਪਹਿਲਾਂ ਕਿਹਾ, ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਧਵ ਮਖੀਰਾ। ਪਿਆਰ ਨਾਲ ਰਹੋ ਆਪਸ ਵਿੱਚ। ਪਿਆਰ ਨਹੀਂ ਹੈ ਤੇ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਧਨਵੰਤ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵਾਨ। ਕੋਈ ਬਹੁਤ ਸੁੰਦਰ ਹੈ, ਬੜਾ ਪੈਸੇ ਵਾਲਾ ਹੈ, ਬੜਾ ਗਿਆਨੀ ਹੈ, ਲੇਕਿਨ ਪਿਆਰ ਨਹੀਂ ਤੇ ਮੁਰਦਾ ਹੈ। ਉਹਦੇ 'ਚ ਤੇ ਮੁਰਦੇ 'ਚ ਕੋਈ ਵੀ ਫਰਕ ਨਹੀਂ। ਮੁਰਦਾ ਕਿੱਥੇ ਰਹਿੰਦਾ? ਸ਼ਮਸ਼ਾਨ ਘਾਟਾਂ 'ਚ, ਚਾਹੇ ਕਬਰਸਤਾਨਾਂ 'ਚ। ਤੁਸੀਂ ਕਬਰਸਤਾਨ ਦੇਖੇ ਹੋਣਗੇ, ਸੈਂਕੜੇ ਕਬਰਾਂ ਹੁੰਦੀਆਂ, ਹਰ ਇੱਕ 'ਚ ਬੰਦੇ ਦਾ ਸਰੀਰ ਹੁੰਦਾ, ਪਰ ਇੱਕ ਦੂਜੇ ਨਾਲ ਗੱਲਬਾਤ ਉਹ ਕਬਰ ਨਹੀਂ ਕਰਦੇ। ਅਸੀਂ ਸੋਹਣੇ ਸੋਹਣੇ ਮਕਾਨਾਂ 'ਚ ਰਹਿ ਰਹੇ ਹਾਂ, ਇੱਕ 'ਚ ਸੱਸ ਰਹਿ ਰਹੀ ਹੈ, ਇੱਕ 'ਚ ਨੂੰਹ ਹੈ, ਇੱਕ 'ਚ ਪਿਓ ਹੈ, ਇੱਕ 'ਚ ਪੁੱਤਰ ਹੈ, ਇੱਕ ਮਕਾਨ 'ਚ ਦਰਾਣੀ ਹੈ, ਇੱਕ 'ਚ ਜਠਾਣੀ ਹੈ, ਪਰ ਆਪਸ ਵਿੱਚ ਪਿਆਰ ਨਾਲ ਅਸੀਂ ਬੋਲਦੇ ਨਹੀਂ ਹਾਂ। ਫਿਰ ਸਾਡੇ ਮਕਾਨਾਂ 'ਚ ਤੇ ਉਹ ਕਬਰਸਤਾਨਾਂ 'ਚ ਕੋਈ ਫਰਕ ਰਹਿ ਰਿਹਾ? ਸਾਡੇ ਮਕਾਨ ਉਹ ਕਬਰਸਤਾਨ ਬਣ ਜਾਣੇ। ਅਸੀਂ ਵੇਖਣਾ ਹੈ ਕਿਤੇ ਆਪਣੇ ਮਕਾਨਾਂ ਨੂੰ ਕਬਰਸਤਾਨ ਤੇ ਨਹੀਂ ਬਣਾਇਆ ਹੋਇਆ ਸੀ ਕਿ ਅਸੀਂ ਪਿਆਰ ਨਾਲ ਇੱਕ ਦੂਜੇ ਨਾਲ ਬੋਲਦੇ ਹਾਂ। ਕਈ ਕਹਿੰਦੇ ਮੈਂ ਤੇ ਬੋਲਦਾ, ਅਗਲਾ ਨਹੀਂ ਬੋਲਦਾ। ਅਗਲਾ ਮੁਰਦਾ ਬਣਦਾ ਤੇ ਬੰਦ ਹੋ, ਅਸੀਂ ਮੁਰਦੇ ਸਮਝ ਆ ਰਹੀ?
ਨਹੀਂ ਬਣਦੇ।
ਅਸੀਂ ਮੁਰਦੇ ਨਹੀਂ ਬਣਦੇ। ਇੱਟਾਂ ਪੱਥਰਾਂ ਦੇ ਨਾਲ ਮਕਾਨ ਬਣਦਾ ਤੇ ਪਿਆਰ ਨਾਲ ਪਰਿਵਾਰ ਬਣਦਾ। ਅਸੀਂ ਆਪਸ ਵਿੱਚ ਪਿਆਰ ਰੱਖਣਾ। ਔਰ ਦੂਜਾ ਗੁਰੂ ਜੀ ਨੇ ਕਿਹਾ, ਸੁਰਸਰੀ ਸੱਲਲ ਕਿਰਤ ਬਾਰ ਨੀਰੇ, ਸੰਤ ਜਨ ਕਰਤ ਨੀ ਪੰਨ। ਨਸ਼ੇ ਜਿੰਨੇ ਮਰਜ਼ੀ ਵਧੀਆ ਕਿਉਂ ਨਾ ਹੋਣ, ਸੇਵਨ ਨਹੀਂ ਕਰਦੇ। ਜਿਨ੍ਹਾਂ ਪਰਿਵਾਰਾਂ ਤੇ ਨਸ਼ੇ ਆ ਗਏ ਉਹ ਵੀ ਘਰ ਨਰਕ। ਅੱਜ ਗੁਰੂ ਜੀ ਦਾ ਸ਼ਬਦ ਹੀ ਇਸੇ ਤੇ ਹੀ ਕਿ ਅਸੀਂ ਨਾਮ ਰਸ ਨੂੰ ਪਾਨ ਕਰਨਾ, ਬਾਹਰੀ ਰਸਾਂ। ਤੀਜਾ ਗੁਰੂ ਜੀ ਨੇ ਕਿਹਾ, ਦੁਰਮਤ ਕਾ ਤਿਆਗਨ ਕਰੋ, ਲੇਹੋ ਗੁਰਮਤ ਖੋਜ, ਖੋਟਣ ਕੀ ਸੰਗਤ ਤਜੋ ਕਿਉ ਸਿਰ ਪਰ ਉਠਾਉ ਬੋਝ। ਦੁਰਮਤ ਨੂੰ ਤਿਆਗ ਦੋ, ਖੋਟੀ ਮੱਤ ਨੂੰ ਤਿਆਗ ਦੋ। ਖੋਟੀ ਮੱਤ ਨਿੰਦਾ, ਚੁਗਲੀ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਅਹਿਮ, ਕ੍ਰੋਧ, ਇਹਨੂੰ ਸਭ ਨੂੰ ਤਿਆਗ ਦਿਓ।
ਕਿਉਂਕਿ ਕ੍ਰੋਧ ਆਉਂਦਾ ਥੋੜੇ ਸਮੇਂ ਲਈ ਹੈ, ਨੁਕਸਾਨ ਬੜਾ ਕਰਕੇ ਜਾਂਦਾ, ਸਾਡੀਆਂ ਦੂਰੀਆਂ ਵਧਾ ਦਿੰਦਾ। ਤੇ ਕ੍ਰੋਧ ਕਰਨ ਲੱਗਿਆ ਕਈ ਵਾਰੀ ਬੰਦੇ ਨੂੰ ਯਾਦ ਹੀ ਨਹੀਂ ਰਹਿੰਦਾ ਮੈਂ ਕਹਿ ਕੀ ਰਿਹਾ। ਇੰਨਾ ਹੈਵੀ ਕ੍ਰੋਧ ਹੋ ਜਾਂਦਾ, ਬਾਅਦ ਚ ਪਛਤਾਉਣਾ ਪੈਂਦਾ। ਬਾਅਦ ਚ ਪਛਤਾਇਆ ਕੁਝ ਨਹੀਂ ਜੇ ਮਿਲਣਾ। ਐਕਸੀਡੈਂਟ ਹੋ ਗਿਆ ਤੇ ਬਾਅਦ ਚ ਕਿ ਮੈਂ ਐਵੇਂ ਤੇਜ਼ ਚੱਲਿਆ, ਉਦੋਂ ਮੈਨੂੰ ਘੜੀ ਕੁ ਸੰਭਲ ਲੈਣਾ ਚਾਹੀਦਾ ਸੀ, ਫੇਰ ਨਹੀਂ ਜੇ ਕੁਝ ਵੀ ਮਿਲਣਾ। ਐਕਸੀਡੈਂਟ ਤੋਂ ਪਹਿਲਾਂ ਹੀ ਹੁਸ਼ਿਆਰੀ ਨਾਲ ਚੱਲਣਾ ਪਵੇ, ਬੋਲਣ ਤੋਂ ਪਹਿਲਾਂ ਹੀ ਸੋਚਣਾ ਪਵੇਗਾ। ਇਹ ਸੋਚ ਬਣਾ ਲੈਣੀ ਹੈ ਕਿ ਮੈਂ ਕਦੇ ਵੀ ਕ੍ਰੋਧ ਨਹੀਂ ਕਰਨਾ। ਹੈ ਥੋੜਾ ਅਸੰਭਵ ਹੈ ਲੱਗਦਾ, ਪਰ ਕੋਈ ਮੁਸ਼ਕਲ ਨਹੀਂ ਹੈ। ਮਹਾਂਪੁਰਸ਼ ਕਿੰਨੇ ਹੋਏ ਕਦੀ ਕ੍ਰੋਧ ਚਾਹੇ ਨਹੀਂ। ਗੁਰੂ ਰਵਿਦਾਸ ਜੀ ਨੂੰ ਰਾਜਾ ਨੇ ਕਿਹਾ, ਐ ਸਤਿਗੁਰੂ ਜੀ, ਇਹ ਜਿਹੜੇ ਲੋਕ ਤੁਹਾਨੂੰ ਨੀਚ ਕਹਿੰਦੇ ਨੇ, ਇਹਨਾਂ ਨੂੰ ਸ਼ਹਿਰ ਬਾਹਰ ਕੱਢ ਦੇ, ਸ਼ਹਿਰ ਇਹਨਾਂ ਨੂੰ ਦੇਸ਼ ਨਿਕਾਲਾ ਦੇਣਾ। ਗੁਰੂ ਜੀ ਕਹਿੰਦੇ ਸ਼ਹਿਰੋਂ ਬਾਹਰ ਨਹੀਂ ਕੱਢਣਾ ਇਹਨਾਂ ਨੂੰ, ਇਹਨਾਂ ਨੂੰ ਦੇਸ਼ ਨਿਕਾਲਾ ਨਹੀਂ ਦੇਣਾ, ਇਹਨਾਂ ਦੇ ਅੰਦਰ ਦਾ ਭਰਮ ਬਾਹਰ ਕੱਢਣਾ ਰਾਜਾ। ਅਸੀਂ ਕ੍ਰੋਧ ਨਹੀਂ ਕਰਨਾ। ਔਰ ਇੱਕ ਮੰਗਿਓ ਭਗਤ ਚਿੰਤਾਮਣੀ ਜਨੀ ਲਖਾਇਓ ਸੰਤ ਪਾਪੀ ਸੰਤ। ਜ਼ਿੰਦਗੀ ਦੇ ਥੋੜੇ ਪਲ ਕੱਢ ਕੇ ਭਗਤੀ ਜ਼ਰੂਰ ਕਰੋ, ਨਾਮ ਨਾਲ ਜ਼ਰੂਰ ਜੁੜਨਾ, ਚਾਹੇ ਥੋੜਾ ਸਮਾਂ ਜੁੜੋ, ਜੁੜਨਾ ਜ਼ਰੂਰ। ਜਦੋਂ ਉਹਦੇ ਨਾਲ ਜੁੜੋਗੇ ਨਾ, ਕਾਸ ਕਿਤੇ ਕਿਰਪਾ ਹੋ ਜੇ ਮਾਲਕ ਦੀ, ਉਹਦੇ ਨਾਲ ਜੁੜਨਾ ਸ਼ੁਰੂ ਹੋ ਜਾਓ, ਮਨ ਬੁੱਧੀ ਧਿਆਨ ਨੂੰ ਸਾਰੇ ਪਾਸਿਓਂ ਹਟਾ ਕੇ ਤੁਹਾਡੇ ਅੰਦਰ ਉਹ ਮਾਲਕ ਦੇ ਘਰ ਦੀ ਪਾਵਰ ਆ ਜਾਏਗੀ। ਔਰ ਤੁਹਾਡਾ ਸਰੀਰ ਤੁਹਾਡੇ ਅੰਦਰ ਉਹ ਮਾਲਕ ਦੀ ਜਦੋਂ ਪਾਵਰ ਆ ਜਾਏਗੀ, ਤੁਸੀਂ ਪਾਵਰਫੁਲ ਹੋ ਜਾਓਗੇ। ਤੁਹਾਡੀ ਆਤਮਾ ਕਹਿ ਦੇਵੇਗੀ, ਅਬ ਮੋਹਿ ਖੂਬ ਵਤਨ ਗਹਿ ਪਾਈ, ਉਹਾਂ ਖੈਰ ਸਦਾ ਮੇਰੇ ਪਾਈ। ਮਰਨ ਤੋਂ ਬਾਅਦ ਨਹੀਂ, ਅਬ ਹੁਣੇ ਮੈਂ ਉਸ ਸਵਰਗ ਨੂੰ ਪਾ ਲਿਆ ਜਿੱਥੇ ਸਦੀਵੀ ਆਨੰਦ ਹੈ। ਇਹ ਤੁਹਾਡੇ ਆਪਣੇ ਹੱਥ। ਤੇ ਜੇਕਰ ਅਸੀਂ ਗੁਰੂ ਜੀ ਦੀ ਗੱਲ ਨਹੀਂ ਮੰਨਦੇ ਤੇ ਹਰ ਸੋ ਹੀਰਾ ਸਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ
ਰਵਿਦਾਸ।
ਕਹਿੰਦੇ ਜੇਕਰ ਤੁਸੀਂ ਮੇਰੀ ਗੱਲ ਨਹੀਂ ਮੰਨਦੇ, ਮੈਂ ਕਿਹਾ ਪਿਆਰ ਨਾਲ ਰਹੋ, ਤੁਸੀਂ ਘਰਾਂ 'ਚ ਨਫ਼ਰਤ ਨਾਲ ਰਹਿੰਦੇ ਹੋ ਇੱਕ ਦੂਜੇ ਨਾਲ। ਗੁਰੂ ਜੀ ਕਹਿੰਦੇ ਮੈਂ ਕਿਹਾ ਨਸ਼ੇ ਨਹੀਂ ਕਰਨੇ, ਤੁਸੀਂ ਨਸ਼ਿਆਂ ਨੂੰ ਘਰਾਂ 'ਚ ਰੱਖਦੇ ਹੋ। ਗੁਰੂ ਜੀ ਕਹਿੰਦੇ ਮੈਂ ਕਹਿ ਰਿਹਾ ਕਰੋਧ ਨਹੀਂ ਕਰਨਾ, ਪਰ ਤੁਸੀਂ ਕਰੋਧ 'ਚ ਹੀ ਰਹਿੰਦੇ ਹੋ। ਗੁਰੂ ਜੀ ਕਹਿੰਦੇ ਮੈਂ ਕਹਿ ਰਿਹਾ ਭਗਤੀ ਕਰੋ, ਤੁਸੀਂ ਨਿੰਦਾ ਤੇ ਚੁਗਲੀ ਕਰਦੇ ਹੋ, ਤੇ ਫਿਰ ਕੀ ਹੋਏਗਾ? ਤੇ ਨਾਲ ਜੀ ਦੋਜ਼ਖ ਜਾਏਂਗੇ।
ਜਾਏਂਗੇ।
ਫਿਰ ਅਸੀਂ ਸਾਡਾ ਜੀਵਨ ਦੋਜ਼ਖ ਬਣ ਜਾਏਗਾ, ਨਰਕ ਬਣ ਜਾਏਗਾ।
ਇਸ ਕਰਕੇ ਇਹ ਸਾਡੇ ਆਪਣੇ ਹੱਥ ਹੈ, ਭਾਵੇਂ ਜੀਵਨ ਨੂੰ ਸਵਰਗ ਬਣਾ ਲਈਏ ਤੇ ਭਾਵੇਂ ਨਰਕ ਬਣਾ ਲਈਏ। ਚੰਗੇ ਕਰਮਾਂ ਨਾਲ ਸੁੱਖ ਹੋਣ ਪੈਦਾ, ਮੰਦੇ ਕਰਮਾਂ ਨਾਲ ਸਦਾ ਦੁੱਖ ਹੁੰਦੇ। ਦੁੱਖ ਡਿੱਗਦੇ ਨਹੀਂ ਅਸਮਾਨ ਉੱਤੋਂ, ਕਾਰਨ ਦੁੱਖ ਦਾ ਖੁਦ ਮਨੁੱਖ ਹੁੰਦੇ। ਦੁੱਖ ਕੋਈ ਅਸਮਾਨ ਤੋਂ ਨਹੀਂ ਡਿੱਗਿਆ ਕਰਦਾ। ਪ੍ਰਭੂ ਨੂੰ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਕਿ ਉਹ ਸਾਨੂੰ ਦੁੱਖਾਂ 'ਚ ਪਾ ਦੇ। ਦੁੱਖ ਦਾ ਕਾਰਨ ਅਸੀਂ ਖੁਦ ਹੀ ਮਨੁੱਖ ਬਣਦੇ ਹਾਂ, ਜਦੋਂ ਅਸੀਂ ਅਵਗੁਣਾਂ 'ਚ ਪੈ ਜਾਂਦੇ ਹਾਂ। ਇਸ ਕਰਕੇ ਆਓ ਸਤਿਗੁਰਾਂ ਦੀ ਬਾਣੀ ਨੂੰ ਆਪਣੇ ਜੀਵਨ 'ਚ ਅਪਣਾ ਕਰਕੇ ਆਪਣੇ ਜੀਵਨ ਨੂੰ ਸਵਰਗ ਬਣਾਉਣਾ। ਸਾਰਾ ਕੁਝ ਯਾਦ ਨਾ ਰਹੇ, ਗੱਲ ਯਾਦ ਰੱਖਣੀ ਹੈ, ਮੈਂ ਆਪਣੇ ਜੀਵਨ ਨੂੰ ਸਵਰਗ ਬਣਾਉਣਾ, ਮੈਂ ਨਰਕ ਨਹੀਂ ਬਣਾਉਣਾ। ਮੈਂ ਜੀਵਨ ਨੂੰ ਸੁਖੀ ਰਾਮ ਬਣਾਉਣਾ, ਮੈਂ ਦੁਖੀ ਰਾਮ ਨਹੀਂ ਬਣਾਉਣਾ। ਮੈਂ ਗੁਣ ਗਨਾਂਦੇ ਜ਼ਿੰਦਗੀ ਜੀਣੀ ਹੈ, ਭੁੰਨ ਪਨਾਂਦੇ ਜ਼ਿੰਦਗੀ ਨਹੀਂ ਜੀਣੀ। ਗੁਲਾਬ ਦਾ ਫੁੱਲ ਖਿੜਿਆ ਹੋਇਆ ਮਹਿਕ ਵੰਡ ਰਹਾ ਹੈ, ਖੁਸ਼ਬੂ ਖਿਲਾਰ ਰਿਹਾ ਹੈ, ਤੇ ਲਾਗੇ ਵਾਲੇ ਦਰਖਤ ਕਹਿਣ ਲੱਗੇ, ਓਏ ਇੰਨਾ ਝੂਮ ਨਾ, ਇਤਨੀ ਸੁਗੰਧੀ ਨਾ ਬਖੇਰ, ਹੁਣੇ ਮਾਲੀ ਆਏਗਾ ਤੋੜ ਕੇ ਲੈ ਜਾਏਗਾ। ਕਹਿੰਦਾ ਜੇਕਰ ਨਾ ਵੀ ਮੈਂ ਸੁਗੰਧੀ ਖਿਲਾਰਾਂ, ਨਾ ਵੀ ਮੈਂ ਝੂਮਾਂ, ਸ਼ਾਮ ਤੱਕ ਪੰਖੜੀਆਂ ਫੇਰ ਵੀ ਡਿੱਗ ਜਾਣੀਆਂ ਨੇ। ਕਿਉਂ ਨਹੀਂ ਜਿਤਨੀ ਦੇਰ ਤੱਕ ਮੇਰਾ ਜੀਵਨ ਹੈ ਮੈਂ ਖਿੜਿਆ ਰਵਾਂ, ਮੈਂ ਸੁਗੰਧੀ ਨੂੰ ਬਖੇਰਦਾ ਰਵਾਂ। ਜਾਣਾ ਹੈ, ਜਿਤਨੀ ਦੇਰ ਤੱਕ ਜ਼ਿੰਦਗੀ ਹੈ ਖਿੜੇ ਰਹੋ, ਪਿਆਰ ਦੀ ਸੁਗੰਧੀ ਨੂੰ ਬਖੇਰਦੇ ਰਹੋ। ਇਹੀ ਬੂਟਾ ਮੰਡੀ ਵਾਲਿਓ ਤੁਹਾਨੂੰ ਗੁਰੂ ਜੀ ਨੇ ਸਿੱਖਿਆ ਦਿੱਤੀ ਹੋਈ। ਜੈ ਗੁਰਦੇਵ, ਜੈ ਗੁਰੂ।
ਤੋ ਗੁਰੂ ਘਰ ਦੇ ਸੇਵਾਦਾਰ ਸ਼੍ਰੀ ਅਰੁਣ ਕਲੇਰ ਜੀ ਅਤੇ ਇਹਨਾਂ ਦੇ ਨਾਲ ਵਿਜੇ ਰਤੀ ਜੀ, ਉਹ ਇੱਥੇ ਬੈਠੇ ਹੋਏ ਹਨ। ਤੋਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆ ਕਰਕੇ ਹਜ਼ੂਰ ਮਹਾਰਾਜ ਜੀ ਤੋਂ ਆਪਣਾ ਆਸ਼ੀਰਵਾਦ ਪ੍ਰਾਪਤ ਕਰਨ। ਸ਼੍ਰੀ ਅਰੁਣ ਕਲੇਰ ਜੀ ਅਤੇ ਉਹਨਾਂ ਦੇ ਨਾਲ ਸ਼੍ਰੀ ਵਿਜੇ ਰਤੀ ਜੀ। ਤੋ ਗੁਰੂ ਪਿਆਰੀ ਸਾਧ ਸੰਗਤ ਜੀਓ, ਤੋ ਕੱਲ ਸੰਕ੍ਰਾਂਤੀ ਦਾ ਭੰਡਾਰਾ ਹੈ। ਤੋ ਜਿਹੜੀਆਂ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਅਗਰ ਉਹ ਅੱਜ ਰੁਕ ਨਾ ਸਕਣ ਤੇ ਰੁਕ ਸਕਦੀ ਹਨ। ਇੱਥੇ ਆਪ ਸੰਗਤਾਂ ਦੇ ਲਈ ਹਰ ਇੱਕ ਤਰ੍ਹਾਂ ਦੀ ਸੁੱਖ ਸੁਵਿਧਾ ਹੋਵੇਗੀ। ਤੇ ਗੁਰੂ ਘਰ ਦੇ ਵਿੱਚੋਂ ਇੱਕ ਜਗਤਗਿਰੀ ਟੀਵੀ ਚੈਨਲ ਚਲਾਇਆ ਜਾਂਦਾ ਹੈ, ਜੋ YouTube ਦੇ ਮਾਧਿਅਮ ਦੇ ਰਾਹੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨੂੰ ਘਰ ਘਰ ਦੇ ਵਿੱਚ ਪਹੁੰਚਾ ਰਿਹਾ ਹੈ।
ਭਾਈ ਇੱਕ ਫੋਟੋ ਕਰਨੀ, ਇੱਕ ਮਿੰਟ ਰੁਕਿਓ ਜੀ। ਭਾਈ ਇੱਕ ਮਿੰਟ, ਇੱਕ ਸੈਕਿੰਡ ਭਾਈ, ਇੱਕ ਸੈਕਿੰਡ।
ਤੋ ਆਪ ਸੰਗਤਾਂ ਦੇ ਅੱਗੇ ਬੇਨਤੀ ਹੈ ਕਿ YouTube ਦੇ ਮਾਧਿਅਮ ਦੇ ਰਾਹੀਂ ਆਪ ਗੁਰੂ ਮਹਾਰਾਜ ਜੀ ਦੇ ਪ੍ਰਵਚਨਾਂ ਨੂੰ ਘਰ ਬੈਠ ਕੇ ਵੀ ਆਨੰਦ ਮਾਣ ਸਕਦੇ ਹੋ।
ਭਾਈ ਫੋਟੋ ਖਿਚਾ ਲਓ।
ਹਰ ਸੰਡੇ ਨੂੰ ਸਤਸੰਗ ਲਾਈਵ ਗਰਮੀਆਂ ਨੂੰ ਨੌ ਤੋਂ ਦਸ ਵਜੇ ਹੁੰਦਾ ਹੈ ਔਰ ਸਰਦੀਆਂ ਨੂੰ ਦਸ ਤੋਂ ਗਿਆਰਾਂ ਵਜੇ ਸਤਸੰਗ ਲਾਈਵ ਹੁੰਦਾ ਹੈ।
ਇੱਕ ਮਿੰਟ ਭਾਈ, ਇੱਕ ਮਿੰਟ ਇੱਕ ਮਿੰਟ।
YouTube ਦੇ ਮਾਧਿਅਮ ਦੇ ਰਾਹੀਂ, ਜਗਤਗਿਰੀ ਟੀਵੀ ਦੇ ਮਾਧਿਅਮ ਦੇ ਰਾਹੀਂ ਆਪ ਘਰ ਦੇ ਵਿੱਚ ਬੈਠ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨੂੰ ਘਰ ਬੈਠ ਕੇ ਆਨੰਦ ਮਾਣ ਸਕਦੇ ਹੋ।
ਇੱਕ ਇੱਕ ਕਰਕੇ ਆਓ ਭਾਜੀ, ਸਾਰੇ ਦੇ ਹੋ ਜਾਣੀ ਨਾਲ ਹੀ। ਭਾਜੀ ਭਾਜੀ ਸਾਈਡ ਤੋਂ ਭਾਜੀ।
ਖੜ ਜੋ, ਖੜ ਜੋ। ਆ ਪਰਿਵਾਰ ਦੀ ਖਿੱਚੋ ਸਾਡੇ ਦੀ।
ਭਾਜੀ ਪਿੱਛੇ ਨੂੰ ਹੋ ਜਾਓ ਭਾਜੀ, ਮਾੜੇ ਪਿੱਛੇ ਨੂੰ ਹੋ ਜਾਓ।
ਜੀ ਬਣਾ ਆਪਣੇ।
ਠੀਕ ਹੈ ਠੀਕ ਹੈ, ਆਈ ਜਾਓ ਆਈ ਜਾਓ, ਅੱਗੇ ਅੱਗੇ ਆਈ ਜਾਓ, ਫੋਟੋ ਖਿੱਚਣੀ ਜਾਣੀ ਨਾਲ ਨਾਲ।
ਵੀਡੀਓ ਬਣ ਗਈ, ਵੀਡੀਓ ਵੀਡੀਓ ਬਣ ਗਈ, ਵੀਡੀਓ ਬਣ ਗਈ, ਵੀਡੀਓ ਬਣ ਗਈ, ਫੋਟੋ ਬਣਾਉਣੀ ਸੀ, ਵੀਡੀਓ ਬਣ ਗਈ। ਬੜੇ ਭਾਈ।
ਹਾਂਜੀ ਹਾਂਜੀ।
ਅਰੁਣਾ ਫੜੀ ਫੋਨ। ਫੋਟੋ।